ਫਿਰੋਜ਼ਪੁਰ ਦੇ ਵਿੱਚ ਉਸ ਵੇਲੇ ਗੁੰਡਾਗਰਦੀ ਦਾ ਨੰਗਾ ਨਾਚ ਵੇਖਣ ਨੂੰ ਮਿਲਿਆ, ਜਦੋਂ ਮਨਰੇਗਾ ਦੇ ਵਿੱਚ ਕੰਮ ਕਰ ਰਹੇ ਨੌਜਵਾਨਾਂ ਦੇ ਨਾਲ ਆਪਸੀ ਤਕਰਾਰਬਾਜ਼ੀ ਨੂੰ ਲੈ ਕੇ ਲੜਾਈ ਝਗੜਾ ਹੋ ਜਾਂਦਾ ਹੈ ਅਤੇ ਕੁੱਟਮਾਰ ਤੱਕ ਇਹ ਮਾਮਲਾ ਪਹੁੰਚ ਜਾਂਦਾ ਹੈ, ਜਿਸ ਕਰਕੇ ਉੱਥੇ ਮਾਹੌਲ ਕਾਫੀ ਤਣਾਅਪੂਰਨ ਦੇਖਣ ਨੂੰ ਮਿਲਿਆ। ਇਸ ਮਾਮਲੇ ਦੇ ਉੱਤੇ ਪੀੜਤ ਅਤੇ ਉਸਦੇ ਰਿਸ਼ਤੇਦਾਰਾਂ ਨੇ ਗੱਲਬਾਤ ਕਰਦੇ ਹੋਏ ਕਿਹਾ ਕਿ ਉਹ ਜਿਹੜੇ ਕਿ ਉੱਥੇ ਹਾਜ਼ਰੀ ਲਵਾਉਣ ਆਏ ਸੀ, ਜਿਸ ਦੌਰਾਨ ਉਹਨਾਂ ਦੀ ਪਿੰਡ ਦੇ ਮੁੰਡੇ ਨਾਲ ਤਕਰਾਰਬਾਜ਼ੀ ਹੁੰਦੀ ਹੈ ਅਤੇ ਉਸ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ ਤੇ ਹੁਣ ਇਨਸਾਫ ਦੀ ਮੰਗ ਕੀਤੀ।
ਨਾਮ ਤੁਹਾਡਾ?
ਸਰ, ਮੇਰਾ ਨਾਮ ਜੀਤ ਸਿੰਘ ਜੀ।
ਹਾਂਜੀ।
ਜੀਤ ਸਿੰਘ ਜੀ ਮੇਰਾ ਨਾਮ, ਪਿੰਡ ਖੁੰਦਰਗੱਟੀ ਤੋਂ।
ਤੇ ਕੀ ਹੋਇਆ ਜਿਹੜੀ ਲੜਾਈ ਹੋਈ ਉੱਥੇ, ਕੀ ਹੋਇਆ, ਕੀ ਕੰਮ ਉੱਥੇ ਚੱਲ ਰਿਹਾ?
ਸਰ, ਉੱਥੇ ਮਨਰੇਗਾ ਦੀ ਜੋ ਲੇਬਰ ਲੱਗੀ ਹੋਈ ਸੀ, ਉਹ ਪਿੰਡ ਪਖੜੇ ਦੀ ਜੀ, ਤੇ ਉਹਨਾਂ ਨੂੰ ਜੋ ਲੋਕੇਸ਼ਨ ਹੁੰਦੀ ਜਿੱਥੇ ਅਟੈਂਡੈਂਸ ਲੱਗਦੀ, ਉਹਨਾਂ ਨੂੰ ਪਤਾ ਨਹੀਂ ਸੀਗਾ।
ਹੂੰ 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 ਹੂੰ
ਉਹ ਸਾਡੇ ਬੰਦਾ ਜਾਣੂ ਸੀ ਤੇ ਉਹਨਾਂ ਸਾਨੂੰ ਕਿਹਾ ਵੀ ਸਾਨੂੰ ਇੱਥੇ ਲੋਕੇਸ਼ਨ ਹੈ ਪਤਾ, ਜਿੱਥੇ ਅਟੈਂਡੈਂਸ ਲੱਗਦੀ ਲੱਭ ਕੇ ਸਾਨੂੰ। ਉਹ ਅਸੀਂ ਉਹਨਾਂ ਦੇ ਹੈਲਪ ਉੱਤੇ ਗਏ, ਉਹਨਾਂ ਦੀ ਲੇਬਰ ਵੀ ਉੱਥੇ ਮੌਜੂਦ ਸੀਗੀ ਤੇ ਉਨੀ ਦੇਰ ਉਹ ਸਾਹਿਬ ਸਿੰਘ ਉੱਥੇ ਗੱਟੀ ਰੀਮੇ ਕਰਦਾ ਜੀ ਤੇ ਇੱਕ ਆਪਣਾ ਮਲਕੀਤ ਸਿੰਘ ਪਿੰਡ ਚੂੜੀ ਵਾਲੇ ਤੋਂ, ਉਹ ਆ ਕੇ ਸਾਡੇ ਗਲ ਪੈ ਗਏ ਜੀ। ਤੇ ਸਾਨੂੰ ਤੇ ਲੇਬਰ ਕੁਝ ਪਿੱਛੇ ਆ ਰਹੀ ਸੀ ਤੇ ਕੁਝ ਉੱਥੇ ਮੌਜੂਦ ਸੀਗੇ, ਜਿਨ੍ਹਾਂ ਨੇ ਸਾਨੂੰ ਉੱਥੇ ਛਡਾਇਆ। ਤੇ ਉਸ ਤੋਂ ਬਾਅਦ ਸਾਡੇ ਨਾਲ ਦੇ ਵੀ ਆ ਗਏ, ਉਹਨਾਂ ਨੂੰ ਪਤਾ ਲੱਗਿਆ ਤੇ ਉਹਨਾਂ ਨੇ ਫਿਰ ਦੁਬਾਰਾ ਘਰੋਂ ਆਪਣੇ ਜੋ ਤਾਰਾਂ ਵਾਲਾ ਹੁੰਦਾ ਨਾ ਜੋ, ਉਹ ਲੈ ਕੇ ਆ ਗਏ ਤੇ ਉਹਨਾਂ ਵਾਰ ਕੀਤੇ ਨਾਲ ਸੱਟਾਂ ਲਾਈਆਂ ਸਾਡੇ ਜੀ।
ਇਹ ਆਪਣੇ ਸਾਥੀ ਨਾਲ ਦਿਆਂ ਤੇ ਹਮਲਾ ਕੀਤਾ ਸੀ। ਇਹਨਾਂ ਨੇ ਫੋਨ ਕਰਿਆ ਵੀ ਮੈਨੂੰ ਮਾਰ ਰਹੇ ਆ। ਅਸੀਂ ਉੱਥੇ ਛਡਾਣ ਗਏ।
ਕੀ ਉੱਥੇ ਕੰਮ ਕੀ ਚੱਲ ਰਿਹਾ?
ਉੱਥੇ ਨਰੇਗਾ ਦਾ ਕੰਮ ਚੱਲਦਾ ਜੀ।
ਕਿਹਨਾਂ ਦਾ ਚੱਲ ਰਿਹਾ?
ਇਹ ਉੱਥੋਂ ਪਿੰਡ ਪਖੜੇ ਦੇ ਬੰਦੇ ਆ, ਉਹਨਾਂ ਚੱਲ ਰਿਹਾ।
ਤੁਸੀਂ ਉੱਥੇ ਕਿਵੇਂ ਗਏ?
ਉੱਥੇ ਇਹਨਾਂ ਦਾ ਵੱਡਾ ਬ੍ਰਦਰ ਆ ਮੇਰਾ ਤੇ ਉਹਦੇ ਤੇ ਹਮਲਾ ਕੀਤਾ। ਇਹਨਾਂ ਨੇ ਫੋਨ ਕਰਿਆ ਵੀ ਮੈਨੂੰ ਮਾਰ ਰਹੇ ਆ। ਅਸੀਂ ਮਗਰ ਗਏ ਆ। ਇਹਨੇ ਵਿੱਚ ਉਹਨਾਂ ਨੇ ਸਾਡੇ ਤੇ ਜਿਹੜੇ ਤਾਰਾਂ ਵਾਲਾ ਬੈਸਬਾਲ ਹੁੰਦਾ, ਉਹਨੇ ਮੇਰੇ ਸਿਰ ਤੇ ਮਾਰਿਆ।
ਕੁੱਟਮਾਰ ਤੇ ਕੋਈ ਨਹੀਂ ਸਰ। ਮੇਰੇ ਤੋਂ ਪਹਿਲਾਂ 2022 ਚ ਪੰਜਵੇਂ ਮਹੀਨੇ ਦੇ ਮੇਰੇ ਵੱਲੋਂ ਆਰਟੀਆਈ ਲਗਾਈ ਗਈ, ਜਿਹਦੀ ਸੂਚਨਾ ਕਮਿਸ਼ਨ ਚੰਡੀਗੜ੍ਹ ਕੇਸ ਚੱਲ ਰਿਹਾ ਹੈ ਬਲਾਕ ਦੇ 11 ਪੰਚਾਇਤਾਂ ਦੇ ਸਰ। ਉਹਦੇ ਵਿੱਚ ਇਹਨਾਂ ਪਾਣੀ ਆਣ ਕਰਨ ਕਹਿਤਾ, ਰਿਕਾਰਡ ਰੁੜ ਗਿਆ, ਪਰ ਕਹਿਣ ਨਾਲ ਔਰ ਸਾਬਤ ਕਰਨਾ ਬੜਾ ਔਖਾ ਨਾ, ਜਿਹਦੇ ਚ ਐਫਆਈਆਰ ਦਰਜ ਵਗੈਰਾ ਕੁਝ ਨਹੀਂ ਕਰੇਗੀ। ਜਿਹਦੇ 'ਚ ਇਹਨਾਂ ਰਿਕਾਰਡ ਰੁੜਨ ਤੋਂ ਬਾਅਦ ਵੀ ਵੱਡੇ ਪੱਧਰ ਤੇ ਜਿੰਨੇ ਪੰਚਾਇਤੀ ਪੈਸੇ ਆਏ, ਸਾਰੇ ਇਹਨਾਂ ਕਢਾ ਕੇ ਤੇ ਉਹਨੂੰ ਗਲਤ ਯੂਜ਼ ਕੀਤੇ, ਗਬਨ ਕੀਤੇ। ਤੇ ਇਸ ਮੇਰੇ ਵੱਲੋਂ ਉਹਨਾਂ ਵਿਜੀਲੈਂਸ ਨੂੰ ਚੰਡੀਗੜ੍ਹ ਪਾਈ ਗਈ, ਉਹਦੇ ਵਿੱਚ ਐਪਲੀਕੇਸ਼ਨ ਉਹਨਾਂ ਦੇ ਨਾਲ ਸੰਬੰਧ ਹੈ ਤੇ ਪਹਿਲਾਂ ਵੀ ਮੇਰੇ ਉੱਤੇ ਇਹਨਾਂ ਹਮਲਾ ਵਗੈਰਾ ਕੀਤਾ, ਲੜਾਈ ਕਰਨ ਦੀ ਕੋਸ਼ਿਸ਼ਾਂ ਕਰ ਰਹੇ ਨੇ।
ਇਹ ਜੀ ਮੈਂ ਤਾਂ ਕੁੜੀ ਸਾਡੀ ਉੱਥੇ ਪਿੰਡ 'ਚ ਹੈਗੀ ਸੀ ਤੇ ਇਹਨਾਂ ਦੀ ਲੜਾਈ ਹੁੰਦੀ ਪਈ ਸੀ।
ਕਿਹਨਾਂ ਦੀ?
ਆਪਣੀ ਜੀਤ ਸਿੰਘ ਕੀ। ਤੇ ਅਸੀਂ ਵੀ ਗਏ ਵੀ ਮੇਰੇ ਰਿਸ਼ਤੇਦਾਰ ਇਹ ਵੀ ਨੇ ਤੇ ਮੈਂ ਦੇਖਣ ਗਿਆ, ਮੈਨੂੰ ਵੀ ਅੱਗੋਂ ਕਹਿੰਦੇ ਤੂੰ ਕੌਣ, ਇੱਥੇ ਕੀ ਕਰਨਾ ਹੈ, ਉਹ ਕੀ ਕਰਨਾ ਹੈ। ਮੈਂ ਕਿਹਾ ਵੀ ਮੈਂ ਤਾਂ ਰਿਸ਼ਤੇਦਾਰਾਂ ਦਾ, ਤੁਸੀਂ ਇਹਨੂੰ ਕੁੱਟੀ ਕਿਉਂ ਜਾਂਦੇ, ਮਾਰੀ ਜਾਂਦੇ ਜੀ, ਇਹਨਾਂ ਦੇ ਸਿਰ 'ਚ ਸੱਟਾਂ ਲਾਈ ਜਾਂਦੇ ਸੀ। ਤੇ ਮੈਂ ਵੀ ਉੱਥੇ ਖੜਿਆ ਤੇ ਮੈਨੂੰ ਉਹਨੂੰ ਮੇਰੇ ਮੋਟਰਸਾਈਕਲ ਤੇ ਤੂੰ ਭੱਜ ਭੱਜ ਕੇ ਚਲਾ ਜਾ ਇੱਥੋਂ। ਮੈਂ ਕਿਹਾ ਮੈਂ ਕਿਉਂ ਜਾਵਾਂ, ਮੇਰੀ ਰਿਸ਼ਤੇਦਾਰੀ।
ਫਿਲਹਾਲ ਇਸ ਮਾਮਲੇ ਤੇ ਕਿਸੇ ਪੁਲਿਸ ਅਧਿਕਾਰੀ ਦਾ ਬਿਆਨ ਸਾਹਮਣੇ ਨਹੀਂ ਆਇਆ। ਦੱਸਿਆ ਜਾ ਰਿਹਾ ਹੈ ਕਿ ਪੀੜਤ ਪਰਿਵਾਰ ਦੇ ਸ਼ਿਕਾਇਤ ਤੋਂ ਬਾਅਦ ਪੁਲਿਸ ਵੱਲੋਂ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ। Bureau report, Harf Punjab TV.